ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮੋਮੋਸ। ਉਹਦੇ ਲਈ ਅਸੀਂ ਫੁੱਲ ਬੜੀਆਂ ਪਾਤੀਆਂ ਸੀ ਭਿੱਜਣੀਆਂ ਪਾਣੀ ਉਬਾਲ ਕੇ, ਤੇ ਹੁਣ ਆਪਾਂ ਆਟਾ ਗੁੰਨ ਲਾਂਗੇ। ਆਟਾ ਗੁੰਨਣ ਵਾਸਤੇ ਅਸੀਂ ਇਹਦੇ ਵਿੱਚ ਪਹਿਲਾਂ ਤੋਂ ਪਹਿਲਾਂ ਨਮਕ ਪਾਵਾਂਗੇ ਔਰ ਤਿੰਨ ਤੋਂ ਚਾਰ ਚਮਚ ਰਿਫਾਈਂਡ ਦੇ ਪਾਵਾਂਗੇ ਆਪਾਂ। ਨਮਕ ਤੇ ਰਿਫਾਈਂਡ ਪਾ ਕੇ ਆਪਾਂ ਇਹਨੂੰ ਕਰਾਂਗੇ ਆਟੇ ਵਿੱਚ ਮਿਕਸ ਚੰਗੀ ਤਰ੍ਹਾਂ। ਪਾਣੀ ਰੱਖ ਲਿਆ ਕਰੋ ਆਟਾ ਗੁੰਨਣ ਵਾਸਤੇ, ਕਿਉਂਕਿ ਪਾਣੀ ਦੀ ਜ਼ਰੂਰਤ ਹੈਗੀ ਹੈ ਇਹਦੇ ਵਿੱਚ। ਚੰਗੀ ਤਰ੍ਹਾਂ ਨਮਕ ਤੇ ਜਿਹੜਾ ਰਿਫਾਈਂਡ ਪਾਇਆ ਚੰਗੀ ਤਰ੍ਹਾਂ ਮਿਕਸ ਕਰਕੇ ਦੇਖਾਂਗੇ, ਮੁੱਠੀ 'ਚ ਆਟਾ ਲੈ ਕੇ ਦੇਖਾਂਗੇ ਕਿ ਗੱਠ ਜਿਹੀ ਵੱਜਦੀ ਕਿ ਨਹੀਂ ਵੱਜਦੀ। ਦੇਖੋ ਇਸ ਤਰ੍ਹਾਂ ਹੋਣਾ ਚਾਹੀਦਾ। ਥੋੜ੍ਹੇ ਸੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਸ ਨੂੰ ਗੁੰਨਾਂਗੇ ਚੰਗੀ ਤਰ੍ਹਾਂ ਆਟੇ ਨੂੰ। ਆਟਾ ਸਾਡਾ ਗੁੱਝ ਗਿਆ ਤਾਂ ਹੁਣ ਇਹਨੂੰ ਪੰਦਰਾਂ ਮਿੰਟ ਵਾਸਤੇ ਰੱਖਾਂਗੇ ਰੈਸਟ ਲਈ ਢੱਕ ਕੇ। ਤੇ ਆਪਾਂ ਸਟਫਿੰਗ ਦੀ ਤਿਆਰੀ ਕਰ ਲਈਏ, ਜੋ ਵਿੱਚ ਭਰਾਂਗੇ ਆਪਾਂ। ਗਾਜਰਾਂ ਛਿੱਲ ਲਈਆਂ ਸੀਗੀਆਂ, ਬੰਦ ਗੋਭੀ ਦਾ ਫੁੱਲ ਹੈ, ਅੱਧਾ ਵਾਲਾ ਫੁੱਲ ਲਵਾਂਗੇ ਆਪਾਂ, ਕੱਟਾਂਗੇ ਬਰੀਕ ਬਰੀਕ। ਗਾਜਰਾਂ ਧੋ ਲਈਆਂ ਤੇ ਬੰਦ ਗੋਭੀ ਨੂੰ ਪਹਿਲਾਂ ਕੱਟ ਲਾਂਗੇ ਆਪਾਂ। ਦੋ ਤਿੰਨ ਪਿਆਜ਼ ਕੱਟਾਂਗੇ। ਬਿਲਕੁਲ ਬਰੀਕ ਬਰੀਕ ਕੱਟਾਂਗੇ ਆਪਾਂ, ਜ਼ਿਆਦਾ ਮੋਟਾ ਨਹੀਂ ਕੱਟਾਂਗੇ। ਤੇ ਜਿਹੜੀਆਂ ਆਪਾਂ ਫੁੱਲ ਬੜੀਆਂ ਭੇਤੀਆਂ ਹੋਈਆਂ ਸੀਗੀਆਂ, ਉਹਨਾਂ ਵੀ ਮੈਂ ਗ੍ਰੈਂਡ ਕਰ ਲਿਆ ਸੀ ਮਿਕਸੀ ਵਿੱਚ। ਥੋੜ੍ਹਾ ਅਸੀਂ ਗਾਜਰਾਂ ਕੱਟ ਲਈਏ, ਉਹ ਬਰੀਕ ਬਰੀਕ ਕੱਟਾਂਗੇ। ਤੇ ਪਿਆਜ਼ ਵੀ ਆਪਾਂ ਕੱਟ ਲਏ ਨੇ। ਤੇ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਰਫਾ ਤੇਲ ਪਾਤਾ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ, ਨਾਲ ਹੀ ਇੱਕ ਕਲੀ ਲਸਣ ਦੀ ਪਾਵਾਂਗੇ ਬਰੀਕ ਬਰੀਕ ਕੱਟ ਕੇ।
ਗਾਜਰ ਵੀ ਆਪਾਂ ਪਾ ਦਾਂਗੇ, ਤਿੰਨ ਚਾਰ ਮਿੰਟ ਵਾਸਤੇ ਪਕਾਵਾਂਗੇ। ਨਾਲ ਪਾ ਦਾਂਗੇ ਬੰਦ ਗੋਭੀ, ਦੋ ਤਿੰਨ ਮਿੰਟ ਵਾਸਤੇ ਪਕਾ ਕੇ, ਤੇ ਨਾਲੇ ਆਪਾਂ ਪਾ ਦਾਂਗੇ ਖੁਦ ਬੜੀਆਂ ਜੋ ਗ੍ਰਾਈਂਡ ਕੀਤੀਆਂ ਹੋਈਆਂ ਸੀਗੀਆਂ ਮਿਕਸੀ 'ਚ। ਤੇ ਮਸਾਲਾ ਪਾਵਾਂਗੇ, ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਤੇ ਇਹਨਾਂ ਨੂੰ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ ਵਾਸਤੇ। ਉਹ ਸਾਰੀ ਸਟਫਿੰਗ ਹੋ ਗਈ ਤਿਆਰ, ਤੇ ਹੁਣ ਆਪਾਂ ਕਰਦੇ ਹਾਂ ਸਟੀਮ ਦੀ ਤਿਆਰੀ। ਪੀੜਾ ਆਪਾਂ ਵੱਡਾ ਸਾਰਾ ਰੋਟੀ ਪਕਾਵਾਂਗੇ ਪਤਲੀ ਜਿਹੀ, ਵੱਡੀ ਰੋਟੀ ਪਕਾਵਾਂਗੇ ਪਤਲੀ। ਹੁਣ ਸਟਫਿੰਗ ਭਰਾਂਗੇ ਵਿੱਚ ਤੇ ਕੌਲੀ ਨਾਲ ਕੱਟਾਂਗੇ। ਇਸ ਤੋਂ ਛੋਟੀ ਕੌਲੀ ਨਹੀਂ ਸੀਗੀ, ਇਸ ਕਰਕੇ ਵੱਡੀਆਂ ਕੌਲੀਆਂ ਸੀਗੀਆਂ ਜਾਂ ਗਲਾਸ ਦੇ ਗਲਾਸ ਜ਼ਿਆਦਾ ਛੋਟੇ ਹੋ ਜਾਣੇ ਸੀ ਮੋਮੋਸ। ਤੇ ਸਟਫਿੰਗ ਪਾ ਕੇ ਹੁਣ ਆਪਾਂ ਇਹਨਾਂ ਨੂੰ ਬੰਦ ਕਰਦੇ ਪਏ ਹਾਂ। ਹੁਣ ਰੱਖ ਦਾਂਗੇ ਸਟੀਮ ਵਾਸਤੇ, ਤੇ ਉੱਪਰ ਪਾਤਾ ਥੋੜ੍ਹਾ ਜਿਹਾ ਰਿਫਾਈਂਡ, ਤੇ ਹੁਣ ਅਸੀਂ ਢੱਕ ਦਾਂਗੇ। ਪੰਜ ਮਿੰਟ ਹੋ ਗਏ, ਆਪਾਂ ਇੱਕ ਵਾਰ ਵੇਖ ਲੈਂਦੇ ਹਾਂ। ਦਸ ਤੋਂ ਪੰਦਰਾਂ ਮਿੰਟ ਲੱਗੇ ਨੇ ਇਹਨਾਂ ਨੂੰ ਸਟੀਮ ਕਰਨ ਵਾਸਤੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਨਾ ਕਰਨਾ ਜਾਂ ਤੁਹਾਨੂੰ ਸਾਡੀ ਆਉਣ ਵਾਲੀ ਨੋਟੀਫਿਕੇਸ਼ਨ ਮਿਲ ਸਕੇ। ਥੋੜ੍ਹਾ ਧਿਆਨ ਨਾਲ ਕਰਨਾ ਪਏਗਾ ਸਟੀਮ ਵਾਸਤੇ, ਇਹ ਤਾਂ ਅਸੀਂ ਆਪਣੇ ਹਿਸਾਬ ਨਾਲ ਹੀ ਕੀਤਾ ਵੈਸੇ, ਬਾਕੀ ਸਾਡੇ ਕੋਲ ਸਟੀਮਰ ਹੁੰਦੇ ਨੇ। ਲਓ ਜੀ, ਸਾਡੇ ਹੋ ਗਏ ਨੇ ਸਟੀਮ ਮੋਮੋਸ, ਆਪਾਂ ਚੱਕ ਲਈਏ। ਤੇ ਹੁਣ ਬਾਕੀ ਦੇ ਜਿਹੜੇ ਮੋਮੋਸ ਬਣਾਏ ਨੇ ਉਹ ਰੱਖ ਦਾਂਗੇ। ਆਹ ਨਿੱਕੇ ਮੋਮੋਸ ਨੇ, ਗਲਾਸ ਨਾਲ ਕਟਿੰਗ ਕੀਤੀ ਸੀ, ਇਸ ਕਰਕੇ ਨਿੱਕੇ ਨਿੱਕੇ ਬਣੇ ਨੇ।
ਤੇ ਮੇਰੇ ਹਸਬੈਂਡ ਜਾ ਰਹੇ ਨਹਾਉਣ ਵਾਸਤੇ। ਹੁਣ ਅਸੀਂ ਇਹਨਾਂ ਦੇ ਉੱਪਰ ਰੱਖ ਕੇ ਜਿੰਨੇ ਕੁ ਮੋਮੋਸ ਬਣੇ ਨੇ ਤੇ ਇਹਨਾਂ ਨੂੰ ਢੱਕ ਦਾਂਗੇ। ਸਾਡੇ ਸਟੀਮ ਵਾਲੇ ਮੋਮੋਸ ਰੈਡੀ ਬਣਾਏ ਨੇ। ਹੁਣ ਬਾਕੀ ਫਰਾਈ ਕਰਕੇ ਬਣਾਵਾਂਗੀ। ਤੇਲ ਕਰ ਰਹੇ ਅਸੀਂ ਗਰਮ ਤੇ ਨਾਲੇ ਚਾਹ ਬਣ ਰਹੀ ਹੈ, ਕਿਉਂਕਿ ਡੈਡੀ ਜੀ ਵੀ ਛੇਤੀ ਆ ਗਏ ਨੇ ਡਿਊਟੀ ਤੋਂ ਅੱਜ। ਠੰਡ ਬਹੁਤ ਜ਼ਿਆਦਾ ਸੀਗੀ, ਇਸ ਕਰਕੇ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਫਰਾਈ। ਆਪਾਂ ਦੋਨੇ ਤਰ੍ਹਾਂ ਦੇ ਮੋਮੋਸ ਬਣਾਏ ਨੇ, ਸਟੀਮ ਵਾਲੇ ਔਰ ਫਰਾਈ ਵਾਲੇ ਵੀ। ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਲਓ ਜੀ, ਸਾਡੇ ਮੋਮੋਸ ਜਿਹੜੇ ਬਣ ਕੇ ਹੋ ਗਏ ਤਿਆਰ ਸਾਰੇ। ਹੁਣ ਆਪਾਂ ਕਰਦੇ ਹਾਂ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਹੁਣ ਆਪਾਂ ਕਰ ਲਈ ਆਪਣੀ ਖਾਣ ਲਈ ਤਿਆਰੀ, ਕਿਉਂਕਿ ਬਾਕੀ ਸਾਰੇ ਨੇ ਖਾ ਰਹੇ ਨੇ ਗਰਮਾ ਗਰਮ। ਚਾਹ ਵੀ ਬਣ ਰਹੀ ਹੈ। ਲਓ ਜੀ, ਆਪਣੀ ਪਲੇਟ ਲਗਾ ਲਈ ਆਪਾਂ। ਵਿੱਚੇ ਫਰਾਈ ਨੇ ਤੇ ਵਿੱਚੇ।
ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਮੈਂ ਆਸ ਕਰਦੀ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਆ ਤੇ ਵੱਜ ਗਏ ਨੇ ਸਵਾ ਪੰਜ ਸ਼ਾਮ ਦੇ ਤੇ ਸਾਲ ਦਾ ਹੈਗਾ ਲਾਸਟ ਡੇ, ਹੁਣ ਇਕੱਤੀ ਦਸੰਬਰ, ਤੇ ਕਰ ਰਹੇ ਹਾਂ ਆਪਾਂ ਦਾਲ ਸਬਜ਼ੀ ਦੀ ਤਿਆਰੀ ਤੇ ਨਾਲ ਹੀ ਆਪਾਂ ਬਣਾਵਾਂਗੇ ਗਜਰੇਲਾ। ਤੇ ਗਾਜਰਾਂ ਆਪਾਂ ਲਈਆਂ ਸੀਗੇ ਦੋ ਕਿੱਲੋ ਤੇ ਇਹਨਾਂ ਨੂੰ ਛਿੱਲ ਲਿਆ ਤੇ ਛਿੱਲ ਕੇ ਕੱਟ ਰਹੇ ਹਾਂ ਤੇ ਚੁੱਲ੍ਹੇ ਤੇ ਬਣਾਵਾਂਗੇ ਆਪਾਂ ਗਜਰੇਲਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀ ਲੱਗਦੀਆਂ ਨੇ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਤੁਹਾਨੂੰ ਹੋਰ ਕੋਈ ਵੀਡੀਓ ਚਾਹੀਦੀ ਹੋਵੇ, ਸਾਨੂੰ ਉਹ ਵੀ ਦੱਸਿਆ ਕਰੋ। ਲੋ ਜੀ, ਹੁਣ ਆਪਾਂ ਗਾਜਰਾਂ ਕੱਟ ਲਈਏ ਬਾਕੀ ਦੀਆਂ ਵੀ, ਆਹ ਜਿਹੜੀ ਥੋੜ੍ਹੀਆਂ ਜਿਹੀਆਂ ਰਹਿੰਦੀਆਂ ਨੇ, ਤੇ ਮਿਲਦੇ ਹਾਂ ਆਪਾਂ ਗਾਜਰਾਂ ਕੱਟ ਕੇ।
ਲੋ ਜੀ, ਆਪਾਂ ਅੱਗ ਬਾਲ ਲਈ ਤੇ ਕੜਾਹੀ ਧਰਤੀ ਹੈ ਚੁੱਲ੍ਹੇ ਤੇ। ਤੇ ਹੁਣ ਅਸੀਂ ਗਾਜਰਾਂ ਪਾਵਾਂਗੇ ਜੋ ਕੱਟੀਆਂ ਹੋਈਆਂ ਨੇ। ਜ਼ਿਆਦਾਤਰ ਮੈਂ ਜਿਹੜੀਆਂ ਗਜਰੇਲਾ ਆ, ਗਾਜਰਾਂ ਕੱਦੂਕਸ ਕਰਕੇ ਫਿਰ ਬਣਾਉਂਦੀ ਹੁੰਦੀ ਹਾਂ, ਪਰ ਇਸ ਵਾਰ ਮੈਂ ਕੱਟ ਕੇ ਗਾਜਰਾਂ ਦਾ ਗਜਰੇਲਾ ਬਣਾ ਰਹੀ ਹਾਂ।
ਨਵੇਂ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ, ਸਿਰਫ ਗਾਜਰਾਂ ਨੇ। ਗਾਜਰਾਂ ਦਾ ਪਾਣੀ ਕੱਢ ਦਾਂਗੇ ਚੰਗੀ ਤਰ੍ਹਾਂ ਭੁੰਨ ਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਵਿੱਚ ਹੀ ਆਪਾਂ ਬਣਾਵਾਂਗੇ। ਥੋੜ੍ਹਾ ਜਿਹਾ ਪਾਤਾ, ਡੇਢ ਕੁ ਚਮਚਾ ਦੇਸੀ ਘਿਓ ਦਾ ਪਾਇਆ ਤੇ ਢੱਕ ਕੇ ਪਕਾਵਾਂਗੇ ਆਪਾਂ ਦਸ ਤੋਂ ਪੰਦਰਾਂ ਮਿੰਟ ਵਾਸਤੇ। ਲੋ ਜੀ, ਜਿਹੜੀ ਸਾਡੀ ਗਾਜਰਾਂ ਉਹ ਚੰਗੀ ਤਰ੍ਹਾਂ ਹੋ ਗਈਆਂ ਨੇ, ਯਾਨੀ ਕਿ ਸੌ ਵਿੱਚੋਂ ਸੱਠ ਪਰਸੈਂਟ ਹੋ ਗਈਆਂ ਨੇ। ਹੁਣ ਅਸੀਂ ਇਸ ਨੂੰ ਕਰਾਂਗੇ ਮੈਸ਼। ਮੈਂ ਤਾਂ ਘੋਟਣੇ ਨਾਲ ਮੈਸ਼ ਕਰਾਂਗੀ ਚੰਗੀ ਤਰ੍ਹਾਂ, ਤਾਂ ਜੋ ਡਲੀ ਨਾ ਵਿੱਚ ਰਹਿ ਜਾਵੇ। ਲੋ ਜੀ, ਗਾਜਰਾਂ ਵੀ ਹੋ ਗਈਆਂ ਨੇ ਚੰਗੀ ਤਰ੍ਹਾਂ ਮੈਸ਼ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਦੁੱਧ। ਦੋ ਕਿਲੋ ਗਾਜਰਾਂ ਸੀ ਤੇ ਕਿਲੋ ਦੁੱਧ ਵਾ। ਬਰਫ਼ ਜੰਮੀ ਹੋਈ ਆ ਦੁੱਧ 'ਚ, ਦੇਖ ਲਓ। ਫਰਿੱਜ 'ਚ ਰੱਖਿਆ ਸੀ ਨਾ, ਰਾਤ ਦਾ ਲਿਆ ਕੇ ਰੱਖਿਆ ਸੀਗਾ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜਿਹੜਾ ਦੁੱਧ ਪਾਇਆ ਸਾਰਾ ਚੰਗੀ ਤਰ੍ਹਾਂ ਇਹਦੇ ਵਿੱਚ ਰਚਾਵਾਂਗੇ ਆਪਾਂ।
ਦੁੱਧ ਪਾਏ ਨੂੰ ਵੀ ਵੀਹ ਬਾਈ ਮਿੰਟ ਹੋ ਗਏ ਨੇ। ਤੇ ਦੇਖੋ ਜੀ, ਤੇ ਇਹਦੇ ਵਿੱਚ ਮੈਂ ਡਰਾਈ ਫਰੂਟ ਪਾਵਾਂਗੀ, ਮੂੰਗਫਲੀ ਦੀਆਂ ਗਿਰੀਆਂ, ਤੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਭੁੰਨ ਲਿਆ ਸੀਗਾ। ਤੇ ਡੈਡੀ ਜੀ ਇੱਥੇ ਕਹਿ ਰਹੇ ਪਤਾ ਨਹੀਂ ਕੀ ਵਿੱਚ ਪੈ ਗਿਆ, ਪਰ ਸੀਗੀਆਂ ਮੂੰਗਫਲੀ ਦੀਆਂ ਗਿਰੀਆਂ ਹੀ। ਤੇ ਦੇਖੋ ਕਾਫੀ ਟਾਈਮ ਹੋ ਗਿਆ, ਕਾਫੀ ਜ਼ਿਆਦਾ ਦੁੱਧ ਸੁੱਕ ਗਿਆ। ਤਾਂ ਇਸ ਬਾਅਦ ਵਿੱਚ ਪਾ ਦਾਂਗੇ ਮਿੱਠਾ। ਤੁਸੀਂ ਆਪਣੇ ਹਿਸਾਬ ਨਾਲ ਕਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਦਿਖਾਵਾਂਗੇ ਫਾਈਨਲ ਲੁੱਕ, ਕਿਉਂਕਿ ਹਾਲੇ ਹੋਰ ਪਕਾਵਾਂਗੇ ਇਸ ਨੂੰ, ਪਾਣੀ ਜਿਹਾ ਚੰਗੀ ਤਰ੍ਹਾਂ ਪਕਾਵਾਂਗੇ। ਦੇਖੋ ਜੀ, ਕਾਫੀ ਜ਼ਿਆਦਾ ਪਾਣੀ ਸੁੱਕ ਗਿਆ, ਬਿਲਕੁਲ ਵੀ ਦੁੱਧ ਨਹੀਂ ਵਿੱਚ ਹੈਗਾ, ਗਾਜਰਾਂ ਔਰ ਗਿਰੀਆਂ ਨਹੀਂ ਦਿਖਾਈ ਦੇ ਰਹੀਆਂ ਨੇ। ਧੂੰਆਂ ਬਹੁਤ ਜ਼ਿਆਦਾ, ਕਿਉਂਕਿ ਗਰਮ ਹੈ, ਚੁੱਲ੍ਹੇ 'ਤੇ ਰੱਖੇ, ਇਸ ਕਰਕੇ ਧੂੰਆਂ ਜ਼ਿਆਦਾ ਪੈ ਰਿਹਾ। ਦਿਖਾਉਂਦੇ ਹਾਂ ਫਾਈਨਲ ਲੁੱਕ ਗਜਰੇਲੇ ਦੀ। ਦੇਖੋ ਜੀ, ਸਾਡਾ ਗਜਰੇਲਾ ਬਣ ਕੇ ਹੋ ਗਿਆ ਤਿਆਰ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ vlog 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀਡੀਓ ਨੂੰ ਵਾਚ ਕਰਨ ਵਾਸਤੇ। ਮਿਲਦੇ ਹਾਂ ਜੀ ਫੇਰ, ਬਾਏ ਬਾਏ।